ਗੁਰੂ ਦੇ ਦਰਸ਼ਨਾਂ ਦਾ ਵੀ ਇੱਕ ਪੁੰਨ ਫਲ ਹੈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਪਰ ਸਾਡੇ ਨਾਲੋਂ ਜਿਹੜੇ ਅੰਧਵਿਸ਼ਵਾਸੀ ਨੇ, ਉਹ ਜ਼ਿਆਦਾ ਪੱਕੇ ਨੇ। ਔਰ ਤੁਸੀਂ ਵੇਖਿਆ ਹੋਏਗਾ, ਉਹ ਇਸ ਗੱਲ ਦਾ ਬੜਾ ਹੀ ਧਿਆਨ ਕਰਦੇ ਨੇ ਕਿ ਸਵੇਰੇ ਉਹਨਾਂ ਦੇ ਮੱਥੇ ਕੌਣ ਲੱਗਦਾ ਹੈ। ਫਿਰ ਉਸ ਲੱਗੇ ਹੋਏ ਮੱਥੇ ਵਾਲੇ ਮਨੁੱਖ ਦੇ ਪ੍ਰਤੀ ਬੜੀਆਂ ਸਾਰੀਆਂ ਗਿਣਤੀਆਂ ਜਮ੍ਹਾਂ ਘਟਾਓ ਵੀ ਕਰਦੇ ਨੇ। ਇੱਕ ਧਾਰਨਾ ਵੀ ਬਣਾਈ ਹੈ ਕਿ ਇਹ ਬੰਦਾ ਮੱਥੇ ਲੱਗੇ ਤੇ ਅੱਜ ਰੋਟੀ ਨਸੀਬ ਹੋਏਗੀ, ਇਹ ਬੰਦਾ ਮੱਥੇ ਲੱਗੇ ਹੈ ਤੇ ਪਤਾ ਨਹੀਂ ਅੱਜ ਰੋਟੀ ਵੀ ਮਿਲੇਗੀ ਕਿ ਨਹੀਂ ਮਿਲੇਗੀ, ਕੰਮ ਹੋਣਾ ਤਾਂ ਦੂਰ ਦੀ ਗੱਲ ਹੈ। ਤਾਂ ਫਿਰ ਤੇ ਮੰਨ ਹੀ ਲੈਣਾ ਚਾਹੀਦਾ ਸਾਨੂੰ ਵੀ ਗੁਰੂ ਦੇ ਮੱਥੇ ਲੱਗੋਗੇ ਤੇ ਉਹ ਤੇ ਬਹੁਤੇ ਹੀ ਪੁੰਨ ਫਲ ਹੈ ਕਿ ਜਿਹੜਾ ਸਵੇਰੇ ਘਰੋਂ ਉੱਠ ਕੇ ਪਹਿਲਾਂ ਗੁਰਦੁਆਰੇ ਆਏਗਾ, ਫਿਰ ਕੰਮ ਧੰਦੇ ਤੇ ਜਾਏਗਾ, ਉਹਦਾ ਤੇ ਕੰਮ ਵਿਗੜੇਗਾ ਹੀ ਨਹੀਂ। ਵੇਖੋ, ਤੁਸੀਂ ਇੱਕ ਦਿਨ ਸੰਗਰਾਂਦ ਨੂੰ ਗੁਰਦੁਆਰੇ ਆਉਂਦੇ ਹੋ, ਤੁਹਾਡਾ ਆਪਣਾ ਹੀ ਵਿਸ਼ਵਾਸ ਹੈ, ਮਹੀਨਾ ਠੀਕ ਲੰਘਦਾ ਹੈ। ਪੁੱਛੋ ਵੀ ਜੇ ਥੋੜ੍ਹਾ ਜਿਹਾ ਇਹਨੂੰ ਵਧਾ ਦਿਓ ਤੇ ਫਿਰ ਕੀ ਹੋਏਗਾ? ਖਰਾਬ ਹੋ ਜਾਏਗਾ। ਇਸੇ ਕਰਕੇ ਜਿਹੜੇ ਗੁਰਸਿੱਖ ਹੋਏ ਨੇ, ਉਹ ਸਾਡੇ ਵਰਗੇ ਨਹੀਂ ਹੋਏ। ਅਸੀਂ ਤੇ ਬਹੁਤੇ ਐਤਵਾਰੀ ਸਿੱਖ ਹਾਂ, ਫਿਰ ਸੰਗਰਾਂਦੀ ਸਿੱਖ ਹਾਂ, ਕਈ ਪੰਚਮੀ ਦਸਵੀਂ ਵਾਲੇ ਵੀ ਸਿੱਖ ਹੈਗੇ ਨੇ। ਪਰ ਹਰ ਸਿੱਖ ਨੂੰ ਇਹ ਹੁਕਮ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਏ। ਇਹ ਹਰ ਸਿੱਖ ਨੂੰ ਰੋਜ਼ ਦਾ ਹੁਕਮ ਹੈ। ਇਹ ਬਹੁਤ ਵੱਡਾ ਗੁਰਮਤਿ ਦਾ ਇੱਕ ਨੁਕਤਾ ਹੈ, ਜਿਹੜਾ ਆਪਾਂ ਰੋਜ਼ ਗੁਰਦੁਆਰੇ ਦਰਸ਼ਨ ਕਰਨ ਆਉਂਦੇ ਹਾਂ। ਗੁਰੂ ਦੇ ਦਰਸ਼ਨਾਂ ਦਾ ਵੀ ਇੱਕ ਪੁੰਨ ਫਲ ਹੈ। ਮੈਨੂੰ ਜਿਵੇਂ ਸਮਝ ਆਈ, ਮੈਂ ਹਮੇਸ਼ਾ ਬੇਨਤੀ ਕਰਦਾ, ਅਸੀਂ ਬਹੁਤ ਵੱਡੇ ਵਿਸ਼ਵਾਸ ਵਾਲੇ ਹਾਂ ਔਰ ਅਸੀਂ ਇਹਨਾਂ ਪੰਕਤੀਆਂ ਦਾ ਪਾਠ ਵੀ ਕਰਦੇ ਹਾਂ ਕਿ ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਪਰ ਸਾਡੇ ਨਾਲੋਂ ਜਿਹੜੇ ਅੰਧਵਿਸ਼ਵਾਸੀ ਨੇ, ਉਹ ਜ਼ਿਆਦਾ ਪੱਕੇ ਨੇ। ਔਰ ਤੁਸੀਂ ਵੇਖਿਆ ਹੋਏਗਾ, ਉਹ ਇਸ ਗੱਲ ਦਾ ਬੜਾ ਹੀ ਧਿਆਨ ਕਰਦੇ ਨੇ ਕਿ ਸਵੇਰੇ ਉਹਨਾਂ ਦੇ ਮੱਥੇ ਕੌਣ ਲੱਗਦਾ ਹੈ।
ਫਿਰ ਉਸ ਲੱਗੇ ਹੋਏ ਮੱਥੇ ਵਾਲੇ ਮਨੁੱਖ ਦੇ ਪ੍ਰਤੀ ਉਹ ਬੜੀਆਂ ਸਾਰੀਆਂ ਗਿਣਤੀਆਂ ਜਮ੍ਹਾਂ ਘਟਾਓ ਵੀ ਕਰਦੇ ਨੇ। ਫਿਰ ਉਹਨਾਂ ਨੇ ਇੱਕ ਧਾਰਨਾ ਵੀ ਬਣਾਈ ਹੈ ਕਿ ਇਹ ਬੰਦਾ ਮੱਥੇ ਲੱਗੇ ਤੇ ਅੱਜ ਰੋਟੀ ਨਸੀਬ ਹੋਏਗੀ, ਇਹ ਬੰਦਾ ਮੱਥੇ ਲੱਗੇ ਹੈ ਤੇ ਪਤਾ ਨਹੀਂ ਅੱਜ ਰੋਟੀ ਵੀ ਮਿਲੇਗੀ ਕਿ ਨਹੀਂ ਮਿਲੇਗੀ, ਕੰਮ ਹੋਣਾ ਤਾਂ ਦੂਰ ਦੀ ਗੱਲ ਹੈ। ਔਰ ਤੁਸੀਂ ਇਹ ਵੀ ਵੇਖਿਆ ਹੋਏਗਾ ਕਿ ਇਹੋ ਜਿਹੇ ਵਿਸ਼ਵਾਸ ਵਾਲੇ ਘਰਾਂ ਵਿੱਚ ਜਦੋਂ ਕੋਈ ਸਵੇਰੇ, ਭਾਵੇਂ ਬੱਚਾ ਹੋਵੇ, ਭਾਵੇਂ ਜਵਾਨ ਹੋਵੇ, ਜਦੋਂ ਉਹ ਘਰੋਂ ਨਿਕਲਦਾ ਹੈ ਤੇ ਜਿਹੜੀ ਘਰ ਦੀ ਬਜ਼ੁਰਗ ਮਾਤਾ ਹੁੰਦੀ ਹੈ, ਉਹ ਭੱਜ ਕੇ ਜਾ ਕੇ ਗਲੀ ਵਿੱਚ ਖੜ੍ਹੀ ਹੋ ਜਾਂਦੀ ਹੈ। ਉਹ ਇਸ ਗੱਲ ਨੂੰ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ ਮੇਰੇ ਪੁੱਤਰ ਦੇ ਘਰੋਂ ਨਿਕਲਿਆਂ ਕੋਈ ਮਾੜਾ ਬੰਦਾ ਮੱਥੇ ਨਾ ਲੱਗੇ। ਔਰ ਉਹਦੇ ਵਿੱਚ ਇਹ ਵੀ ਹੈ ਵੀ ਪੰਡਤ ਮੱਥੇ ਲੱਗੇ ਤੇ ਮਾੜਾ ਹੈ, ਕੋਈ ਮਜ਼ਦੂਰ ਕੂੜਾ ਚੁੱਕ ਕੇ ਤੁਰਿਆ ਆਉਂਦਾ ਹੋਵੇ ਤੇ ਉਹ ਚੰਗਾ ਹੈ। ਕਈ ਅਜੀਬੋ ਗਰੀਬ ਧਾਰਨਾ ਨੇ। ਤਾਂ ਮੈਂ ਆਪ ਜੀ ਨੂੰ ਹੀ ਪੁੱਛਣਾ ਚਾਹੁੰਦਾ ਕਿ ਜੇ ਆਪਾਂ ਅੰਧ ਵਿਸ਼ਵਾਸੀ ਲੋਕਾਂ ਦੀ ਗੱਲ ਮੰਨ ਲਈਏ ਵੀ ਮੱਥੇ ਲੱਗਣ ਦਾ ਵੀ ਕੋਈ ਪ੍ਰਭਾਵ ਹੈ, ਤਾਂ ਫਿਰ ਤੇ ਮੰਨ ਹੀ ਲੈਣਾ ਚਾਹੀਦਾ ਸਾਨੂੰ ਵੀ ਗੁਰੂ ਦੇ ਮੱਥੇ ਲੱਗੋਗੇ ਤੇ ਉਹ ਤੇ ਬਹੁਤੇ ਹੀ ਪੁੰਨ ਫਲ ਹੈ। ਇਹਦਾ ਅਰਥ ਇਹ ਹੈ ਕਿ ਜਿਹੜਾ ਸਵੇਰੇ ਘਰੋਂ ਉੱਠ ਕੇ ਪਹਿਲਾਂ ਗੁਰਦੁਆਰੇ ਆਏਗਾ, ਫਿਰ ਕੰਮ ਧੰਦੇ ਤੇ ਜਾਏਗਾ, ਉਹਦਾ ਤੇ ਕੰਮ ਵਿਗੜੇਗਾ ਹੀ ਨਹੀਂ। ਉਹਨੂੰ ਤਾਂ ਗੁਰੂ ਦੀ ਕਿਰਪਾ ਪ੍ਰਾਪਤ ਹੋਏਗੀ। ਤੋ ਕਵੀ ਜੀ ਇੱਥੇ ਲਿਖਦੇ ਨੇ, ਲੱਖਾਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਜਿਹੜੀ ਹੈ, ਉਹ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰ ਚੁੱਕੀ ਹੈ। ਹੁਣ ਉਹਨਾਂ ਸੰਗਤਾਂ ਵਿੱਚੋਂ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਸਤਿਗੁਰੂ ਨੇ ਇੱਥੇ ਨਗਰੀ ਵਸਾਈ ਹੈ, ਤੇ ਇਕੱਠੇ ਭਏ ਲੋਕ ਬਹੁ ਆਈ, ਬੜੇ ਸਾਰੇ ਲੋਕ ਇਕੱਠੇ ਹੋ ਗਏ। ਦਰਸ਼ਨ ਕਰੇ ਜਨਮ ਫਲ ਪਾਈ। ਗੁਰੂ ਦੇ ਦਰਸ਼ਨ ਕਰਕੇ, ਜਿਵੇਂ ਆਪਾਂ ਕਿਸੇ ਚੰਗੇ ਬੰਦੇ ਦੇ ਮੱਥੇ ਲੱਗੀਏ ਤੇ ਕਹੀਦਾ ਵੀ ਅੱਜ ਦਾ ਦਿਨ ਬਹੁਤ ਵਧੀਆ ਲੰਘੇਗਾ, ਇਸੇ ਤਰ੍ਹਾਂ ਜੇ ਗੁਰੂ ਦੇ ਦਰਸ਼ਨ ਹੋ ਜਾਣ ਤੇ ਬੰਦਿਆ ਦਿਨ ਨਹੀਂ, ਪੂਰਾ ਜੀਵਨ ਵਧੀਆ ਹੋ ਜਾਂਦਾ ਹੈ।
ਵੇਖੋ, ਤੁਸੀਂ ਇੱਕ ਦਿਨ ਸੰਗਰਾਂਦ ਨੂੰ ਗੁਰਦੁਆਰੇ ਆਉਂਦੇ ਹੋ, ਤੁਹਾਡਾ ਆਪਣਾ ਹੀ ਵਿਸ਼ਵਾਸ ਹੈ ਵੀ ਮਹੀਨਾ ਠੀਕ ਲੰਘਦਾ ਹੈ। ਤੇ ਪੁੱਛੋ ਵੀ ਜੇ ਥੋੜ੍ਹਾ ਜਿਹਾ ਇਹਨੂੰ ਵਧਾ ਦਿਓ ਤੇ ਫਿਰ ਕੀ ਹੋਏਗਾ? ਖਰਾਬ ਹੋ ਜਾਏਗਾ? ਇੱਕ ਦਿਨ ਮਹੀਨੇ ਚ ਆਓ ਤੇ ਮਹੀਨਾ ਠੀਕ ਹੈ, ਤੇ ਜੇ ਰੋਜ਼ ਆਓ ਤੇ ਰੋਜ਼ ਠੀਕ ਨਹੀਂ ਹੋਏਗਾ? ਅਗਰ ਇੱਕ ਦਿਨ ਦਾ ਕੋਈ ਤੁਹਾਨੂੰ ਕ੍ਰੈਡਿਟ ਮਿਲਦਾ ਹੈ, ਇੱਕ ਦਿਨ ਦਾ ਕੋਈ ਪੁੰਨ ਫਲ ਮਿਲਦਾ ਹੈ, ਤੇ 30 ਦਿਨਾਂ ਦਾ ਤੇ ਬਹੁਤਾ ਹੋਣਾ ਚਾਹੀਦਾ ਹੈ। ਇਸੇ ਕਰਕੇ ਜਿਹੜੇ ਗੁਰਸਿੱਖ ਹੋਏ ਨੇ, ਉਹ ਸਾਡੇ ਵਰਗੇ ਨਹੀਂ ਹੋਏ। ਅਸੀਂ ਤੇ ਬਹੁਤੇ ਐਤਵਾਰੀ ਸਿੱਖ ਹਾਂ, ਫਿਰ ਸੰਗਰਾਂਦੀ ਸਿੱਖ ਹਾਂ, ਕਈ ਪੰਚਮੀ ਦਸਵੀਂ ਵਾਲੇ ਵੀ ਸਿੱਖ ਹੈਗੇ ਨੇ। ਪਰ ਹਰ ਸਿੱਖ ਨੂੰ ਇਹ ਹੁਕਮ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਏ। ਇਹ ਹਰ ਸਿੱਖ ਨੂੰ ਰੋਜ਼ ਦਾ ਹੁਕਮ ਹੈ। ਪਹਿਲਾ ਹੈ ਅੰਤਰ ਗੁਰ ਆਰਾਧਨਾ, ਦੂਜਾ ਹੈ ਜਿਹਵਾ ਜਪ ਗੁਰ ਨਾਉ, ਤੀਸਰਾ ਹੈ ਜਿਹਦੀ ਮੈਂ ਬੇਨਤੀ ਕਰ ਰਿਹਾ, ਨੇਤਰੀ ਸਤਿਗੁਰ ਪੇਖਣਾ, ਅੱਖਾਂ ਨਾਲ ਜਾ ਕੇ ਗੁਰੂ ਦੇ ਦਰਸ਼ਨ ਕਰਨਾ।